ਪਹਿਲਗਾਮ ਹਮਲੇ ਨੂੰ ਲੈ ਕੇ ਸੁਜਾਨਪੁਰ ਦੀਆ ਸੰਸਥਾ ਰਾਹੀਂ ਕਢਿਆ ਗਿਆ ਕੈਂਡਲ ਮਾਰਚ, ਹਮਲੇ 'ਚ ਮਾਰੇ ਗਏ ਲੋਕਾਂ ਨੂੰ ਕੀਤਾ ਯਾਦ, ਭਾਰਤ ਸਰਕਾਰ ਅੱਗੇ ਢੁਕਵੀਂ ਕਾਰਵਾਈ ਦੀ ਕੀਤੀ ਮੰਗ। ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਹੋਏ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਭਾਰਤ ਦੇ ਲੋਕਾਂ ਦੀਆਂ ਅੱਖਾਂ ਨਮ ਦਿਸ ਰਹੀਆਂ ਹਨ ਅਤੇ ਪੂਰੇ ਭਾਰਤ ਵਿਖੇ ਲੋਕ ਆਪਣੇ ਆਪਣੇ ਤਰੀਕੇ ਨਾਲ ਉੱਥੇ ਸ਼ਹੀਦ ਹੋਏ ਪਰਿਵਾਰਾਂ ਨਾਲ ਆਪਣੀ ਸੰਵੇਦਨਾ ਵਿਖਾ ਰਹੇ ਹਨ। ਇਸ ਦੇ ਚੱਲਦੇ ਸੁਜਾਨਪੁਰ ਵਿਖੇ ਸਥਾਨਕ ਲੋਕਾਂ ਤੇ ਧਾਰਮਿਕ ਸੰਸਥਾ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ ਅਤੇ ਉਹਨਾਂ ਵਿਛੜੀਆਂ ਰੂਹਾਂ ਨੂੰ ਯਾਦ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਲੋਕਾਂ ਕਿਹਾ ਕਿ ਪਹਿਲਗਾਮ 'ਚ ਜੋ ਘਟਨਾ ਵਾਪਰੀ ਹੈ ਨਿੰਦਣਯੋਗ ਹੈ ਅਤੇ ਪਾਕਿਸਤਾਨ ਵੱਲੋਂ ਇਹ ਜੋ ਕਾਇਰਾਂ ਵੱਲੋਂ ਹਰਕਤ ਕੀਤੀ ਗਈ ਹੈ, ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਉਸ ਦਾ ਮੋੜਵਾਂ ਜਵਾਬ ਦੇਣ, ਕਿਉਂਕਿ ਲੰਬੇ ਸਮੇਂ ਤੋਂ ਬਾਅਦ ਘਾਟੀ ਵਿਖੇ ਰੌਣਕ ਵਾਪਸ ਆਈ ਸੀ ਅਤੇ ਲੋਕਾਂ ਦਾ ਪੈਰ ਉੱਥੇ ਪੈਣਾ ਸ਼ੁਰੂ ਹੋਇਆ ਸੀ ਅਤੇ ਉੱਥੋਂ ਦੇ ਸਥਾਨਕ ਲੋਕਾਂ ਨੂੰ ਰੋਜ਼ਗਾਰ ਮਿਲਣਾ ਸ਼ੁਰੂ ਹੋਇਆ ਸੀ। ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਪਾਕਿਸਤਾਨ ਨੂੰ ਅਜਿਹਾ ਜਵਾਬ ਦੇਣ ਤਾਂ ਜੋ ਮੁੜ ਪਾਕਿਸਤਾਨ ਅਜਿਹੀ ਘਟਨਾ ਕਰਨ ਤੋਂ ਪਹਿਲਾਂ ਇੱਕ ਸੌ ਵਾਰ ਸੋਚੇ।
ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਸਰ, ਗੱਲ ਇਦਾਂ ਹੈ ਵੀ ਜਿਹੜਾ ਅੱਜ ਦਾ ਕੈਂਡਲ ਮਾਰਚ ਹੈ, ਇਹ ਪੰਜਾਬ ਦੇ ਲੋਕਾਂ ਵਿੱਚ ਤੇ ਪੂਰੇ ਹਿੰਦੁਸਤਾਨ ਦੇ ਲੋਕਾਂ ਵਿੱਚ ਬਹੁਤ ਵੱਡਾ ਰੋਸ਼ ਹੈ, ਕਿਉਂਕਿ ਇੱਕ ਹਿੰਦੁਸਤਾਨ ਦੇ ਵਿੱਚ ਐਡਾ ਵੱਡਾ ਨਰ ਸੰਹਾਰ ਹੋ ਗਿਆ ਹੈ, ਉਹ ਲੋਕਾਂ ਦੀ ਮ੍ਰਿਤੂ ਹੋਈ ਹੈ ਜਿਹੜੇ ਘਰੋਂ ਆਪਣੇ ਬੜੇ ਪਿਆਰ ਤੇ ਬੜੇ ਚਾਵਾਂ ਨਾਲ ਆਪਣੇ ਪਰਿਵਾਰ ਨਾਲ ਛੁੱਟੀਆਂ ਬਿਤਾਉਣ ਵਾਸਤੇ ਜਾਂ ਆਪਣੇ ਟੂਰਿਸਟ ਬਣ ਕੇ ਪਹਿਲਗਾਮ 'ਚ ਗਏ ਸੀ। ਕਿੰਨੀ ਬਦਕਿਸਮਤੀ ਹੈ ਕਿ ਉਹਨਾਂ ਵਿੱਚੋਂ ਜ਼ਿਆਦਾਤਰ ਜਿਹੜੇ ਮੇਲ ਵੀ ਉਹਨਾਂ ਨੂੰ ਮਾਰਿਆ ਹੈ, ਉਹਨਾਂ ਨੂੰ ਟਾਰਗੇਟ ਕੀਤਾ ਹੈ। ਇਹ ਸਾਡੇ ਹਿੰਦੁਸਤਾਨ ਦੀ ਬੜੀ ਬਦਕਿਸਮਤੀ ਹੈ, ਕਿਉਂਕਿ ਜਿੰਨੇ ਵੀ ਪੋਲੀਟੀਕਲ ਬੰਦੇ ਨੇ, ਇਹ ਜਦੋਂ ਦਾ ਵੀ ਇਹ ਰਾਜ ਆਇਆ ਹੈ, ਜਦੋਂ ਵੀ ਕਿਤੇ ਵੋਟ ਹੁੰਦੇ ਨੇ, ਕਿਤੇ ਇਲੈਕਸ਼ਨ ਹੁੰਦੇ ਆ, ਕਿਤੇ ਚੁਣਾਵ ਹੁੰਦੇ ਆ, ਕੋਈ ਨਾ ਕੋਈ ਵੱਡਾ ਕਾਂਡ ਕਰ ਦਿੰਦੇ ਆ। ਉਹਦੇ ਬਾਅਦ ਇਹ ਲੋਕਾਂ ਦੀ ਸੰਪਤੀ ਲੈਣ ਵਾਸਤੇ, ਕਿਉਂਕਿ ਜਿਹੜੇ ਲੀਡਰ ਨੇ, ਕਿਉਂਕਿ ਅੱਜ ਤੱਕ ਕਿਸੇ ਲੀਡਰ ਦਾ ਕੋਈ ਬੰਦਾ ਨਹੀਂ ਮਰਿਆ, ਕਿਸੇ ਲੀਡਰ ਦੇ ਪਰਿਵਾਰ ਵਿੱਚ ਕੁਝ ਨਹੀਂ ਹੋਇਆ, ਕਿਉਂਕਿ ਲੀਡਰਾਂ ਨੂੰ ਕੀ ਪਤਾ ਕਿ ਜਿਹੜੇ ਪਰਿਵਾਰ 'ਚ ਇੱਕ ਇਨਸਾਨ ਚਲਾ ਜਾਂਦਾ ਹੈ, ਉਸ ਪਰਿਵਾਰ ਦੀ ਦੁਰਦਸ਼ਾ ਹੋ ਜਾਂਦੀ ਹੈ, ਕਿਉਂਕਿ ਕਈ ਪਰਿਵਾਰ ਇਹੋ ਜਿਹੇ ਸੀ ਜਿਹਦਾ ਇੱਕ ਕਮਾਉਣ ਵਾਲਾ ਇਕੱਲਾ ਇਕੱਲਾ ਬੰਦਾ ਸੀ। ਇਹ ਬੜੀ ਬਦਕਿਸਮਤੀ ਹੈ ਕਿ ਸਾਡੇ ਹਿੰਦੁਸਤਾਨ ਦੇ ਲੋਕੀ ਜਿਹੜੇ ਨੇ, ਇਹ ਰਾਜਨੀਤੀ ਦੀ ਚੱਕੀ ਵਿੱਚ ਇਹ ਆਪਣੇ ਹੀ ਆਪਣੀ ਦੁਸ਼ਮਣੀ ਵਿੱਚ, ਆਪਣੀਆਂ ਪਾਰਟੀਆਂ ਦੀ ਦੁਸ਼ਮਣੀ ਵਿੱਚ ਪੀਹੇ ਜਾ ਰਹੇ ਨੇ।
ਇਹਨਾਂ ਦਾ ਖਮਿਆਜਾ ਜਿਹੜਾ ਇਹ ਗਰੀਬ ਜਨਤਾ ਤੇ ਜਿਹੜੀ ਨਿਹਰੀ ਜਨਤਾ ਆ, ਨਿਹੱਥੀ ਜਨਤਾ ਆ, ਕਿਉਂਕਿ ਦੇਖੋ ਪਤਾ ਹੈ ਵੀ ਜਿਹੜਾ ਕਸ਼ਮੀਰ ਹੈ ਇਹ ਡਿਸਟਰਬ ਏਰੀਆ ਹੈ। ਸਰਕਾਰ ਨੇ ਇੱਥੇ ਜਿੱਥੇ ਏਡੇ ਵੱਡੇ ਲੋਕੀ ਆਉਂਦੇ ਨੇ, ਸੈਲਾਨੀ ਆਉਂਦੇ ਨੇ, ਟੂਰਿਸਟ ਆਉਂਦੇ ਨੇ, ਉੱਥੇ ਕਿਉਂ ਨਹੀਂ ਆਪਣੇ ਕੋਈ ਪ੍ਰੋਗਰਾਮ ਕੀਤਾ, ਕੋਈ ਕਿਉਂ ਨਹੀਂ ਪੁਲਿਸ ਦਾ ਇੰਤਜ਼ਾਮ ਕੀਤਾ, ਕਿਉਂ ਨਹੀਂ ਉਹਨਾਂ ਨੇ ਸੈਨਿਕਾਂ ਦਾ ਸੈਨਾ ਦਾ ਪ੍ਰਯੋਗ ਕੀਤਾ? ਕਿਉਂਕਿ ਇਹ ਜਿੱਦਾਂ ਪਹਿਲਾਂ ਪੁਲਵਾਮਾ ਦਾ ਹੋਇਆ ਸੀ, ਪੁਲਵਾਮਾ ਵਿੱਚ ਵੀ ਪੰਤਾਲੀ ਲੋਕੀ ਮਾਰੇ ਗਏ ਸੀ, ਮਗਰ ਅੱਜ ਤੱਕ ਕੋਈ ਪਤਾ ਨਹੀਂ ਲੱਗਿਆ ਕਿ ਉਹ ਤਿੰਨ ਸੌ ਕਿਲੋ ਆਰਡੀਐਕਸ ਕਿੱਥੋਂ ਆਇਆ, ਉਹ ਕਾਰ ਕਿੱਥੋਂ ਆਈ। ਉਹੀ ਪੋਜੀਸ਼ਨ ਇਹ ਹੈ। ਇਹਨਾਂ ਨੇ ਫਿਰ ਜਾ ਕੇ ਉਹ ਐਵੇਂ ਆਪਣੀਆਂ ਛੰਨਾ ਬਣਾ ਕੇ ਬੰਬ ਸੁੱਟ ਦਿੱਤੇ, ਇਹ ਬਦਲ ਲਿਆ, ਬਦਲ ਲਿਆ। ਐਦਾਂ ਹੀ ਹੁਣ ਇਹ ਹੋਣਾ ਹੈ। ਜਿਹੜੇ ਬੰਦੇ ਮਰ ਗਏ ਨਾ, ਉਹ ਮਰ ਗਏ ਨੇ, ਉਹਨਾਂ ਨੇ ਵਾਪਸ ਨਹੀਂ ਆਉਣਾ। ਇਹਨਾਂ ਨੇ ਉਹਨਾਂ ਦੀ ਲਾਸ਼ਾਂ ਤੇ ਆਪਣੀਆਂ ਚੁਨਾਬੀ ਰੋਟੀਆਂ ਸੇਕਣੀਆਂ ਨੇ। ਇਸ ਕਰਕੇ ਮੈਂ ਬਹੁਤਾ ਨਾ ਕਹਿੰਦਾ ਹੋਇਆ, ਸਾਰਿਆਂ ਨੂੰ ਇਹ ਕਹਿੰਦਾ, ਕਿਉਂਕਿ ਕੋਈ ਵੀ ਮੁਸਲਮਾਨ ਹਿੰਦੂ, ਜਦੋਂ ਹਿੰਦੁਸਤਾਨ ਬਣਿਆ ਸੀ, ਪਾਕਿਸਤਾਨ ਬਣਿਆ ਸੀ, ਜਿਹੜੇ ਹਿੰਦੂ ਮੁਸਲਮਾਨ ਉਹ ਕਿਹੜੇ ਜਿਹੜੇ ਮੁਸਲਮਾਨ ਹੋਏ ਨੇ, ਇਹ ਅੱਜ ਹਿੰਦੁਸਤਾਨ ਤੇ ਹਿੰਦੂਆਂ ਤੇ ਮੁਸਲਮਾਨਾਂ ਨੂੰ ਲੜਾਉਣ ਵਾਸਤੇ ਇਹ ਸਾਰੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਤੁਸੀਂ ਪੜ੍ਹਦੇ ਹੋ ਤੇ ਗਊਆਂ ਦਾ ਕਤਲ ਕਰ ਦਿੰਦੇ ਆ ਤੇ ਬਾਅਦ 'ਚ ਨਿਕਲਦੇ ਆ ਉਹ ਹਿੰਦੂ ਹੀ ਆ। ਇਸ ਕਰਕੇ ਸਾਡੇ ਲੋਕਾਂ ਨੂੰ ਚਾਹੀਦਾ ਬਹੁਤੇ ਜਜ਼ਬਾਤਾਂ 'ਚ ਨਹੀਂ ਆਉਣਾ, ਬਹੁਤਾ ਭਟਕਣਾ ਨਹੀਂ। ਸਾਡਾ ਕੰਮ ਸਰਕਾਰ ਦੇ ਕੰਨ ਖੋਲ੍ਹਣੇ ਨੇ। ਸਰਕਾਰ ਜਿਹੜੀ ਹੈ ਉਹ ਆਪਣੀ ਓਛੀ ਰਾਜਨੀਤੀ ਤੋਂ ਬਾਜ਼ ਆਏ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਚੁੱਕੀ ਹੈ। ਉਹਨਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਸਾਰੇ ਹੱਥਕੰਡੇ ਅਪਣਾਏ ਜਾ ਰਹੇ ਨੇ। ਇਸ ਕਰਕੇ ਅਸੀਂ ਉਹਨਾਂ ਸ਼ਹੀਦਾਂ ਨੂੰ ਨਮਨ ਕਰਦੇ ਹੋਏ ਉਹਨਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਕੈਂਡਲ ਮਾਰਚ ਦੁਆਰਾ ਦੇ ਰਹੇ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਦੇਖੋ ਜੀ, ਜੋ ਕੱਲ ਦੀ ਹਰਕਤ ਹੈ, ਜੋ ਪਹਿਲਗਾਮ ਦੇ ਵਿੱਚ ਹੋਈ ਹੈ, ਬਹੁਤ ਹੀ ਨਿੰਦਣਯੋਗ ਹਰਕਤ ਹੈ। ਅਸੀਂ ਸਖਤ ਖਿਲਾਫ ਹਾਂ ਇਸ ਹਰਕਤ ਦੇ। ਟਾਰਗੇਟਡ ਕਿਲਿੰਗ ਹੋਈ ਹੈ, ਟਾਰਗੇਟਡ ਕਰਕੇ ਕਿਲਿੰਗ ਕੀਤੀ ਗਈ ਹੈ। ਇਹ ਦਰਅਸਲ ਸਾਰਾ ਹੀ ਕਸੂਰ ਜਿਹੜਾ ਪਾਕਿਸਤਾਨ ਦਾ ਹੈ, ਉਹਦੇ ਪਿੱਛੇ ਜਿਹੜਾ ਆਈਐਸਆਈ ਦੇ ਸਲੀਪਰ ਸੈੱਲ ਸਾਡੇ ਇੰਡੀਆ ਦੇ ਵਿੱਚ ਘੁੰਮ ਰਹੇ ਆ, ਉਹਨਾਂ ਦਾ ਹੈ। ਤੁਸੀਂ ਦੋ ਦਿਨ ਪਹਿਲੇ ਸੁਣ ਸਕਦੇ ਹੋ, ਜਨਰਲ ਮੁਨੀਰ ਪਾਕਿਸਤਾਨ ਦੇ, ਉਹਦੀ ਸਟੇਟਮੈਂਟ ਹੈ ਵੀ ਆਪਾਂ ਹਿੰਦੂਆਂ ਦੇ ਖਿਲਾਫ ਹੈ, ਸਾਡਾ ਹਿੰਦੂਆਂ ਨਾਲ ਕੋਈ ਰਾਬਤਾ ਨਹੀਂ ਹੈ, ਆਹ ਸਾਡੀ ਜਿਹੜੀ ਆਪਣੀ ਪਹਿਚਾਨ ਹੈ, ਸਾਡਾ ਹਿੰਦੂਆਂ ਨਾਲ ਕੋਈ ਨਹੀਂ ਹੈ। ਸਾਡੀ ਡਿਵਾਈਡੇਸ਼ਨ ਵੀ ਉਸੇ ਹਿਸਾਬ ਨਾਲ ਹੋਈ ਹੈ ਵੀ ਸਾ- ਆਪਾਂ ਵੱਖਰੇ ਹਾਂ ਤੇ ਹਿੰਦੂ ਵੱਖਰੇ ਆ। ਜਿਹੜਾ ਦੇਸ਼ ਇਦਾਂ ਦੀ ਚੀਜ਼ਾਂ ਸਿਖਾ ਰਿਹਾ ਹੈ ਆਪਣੇ ਬੱਚਿਆਂ ਨੂੰ, ਆਪਣੇ ਦੇਸ਼ ਦੇ ਵਿੱਚ ਇਦਾਂ ਦੀ ਚੀਜ਼ਾਂ ਫੈਲਾ ਰਿਹਾ, ਉਹ ਅੱਜ ਸਾਡੇ ਉੱਤੇ ਅਟੈਕ ਕਰ ਰਹੀਆਂ। ਦੋ ਦਿਨ ਪਹਿਲੇ ਪੀਓਕੇ ਦੇ ਵਿੱਚ ਇਹਨਾਂ ਦੇ ਹੀ ਕਮਾਂਡਰ ਨੇ ਇੱਕ ਬਹੁਤ ਹੀ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ। ਉਹਦੇ ਵਿੱਚ ਵੀ ਇਹ ਕਿਹਾ ਹੈ ਵੀ ਆਪਾਂ ਜਲਦੀ ਹੀ ਕਸ਼ਮੀਰ ਤੇ ਸਾਡਾ ਹੱਕ ਹੈ ਤੇ ਉਹਦੇ ਤੇ ਕਬਜ਼ਾ ਕਰਾਂਗੇ। ਤੇ ਅੱਜ ਤੁਸੀਂ ਦੇਖ ਲਓ, ਦੋ ਦਿਨ ਬਾਅਦ ਸਾਨੂੰ ਇੰਪੈਕਟ ਸਾਡੇ ਸਾਹਮਣੇ ਆ ਗਿਆ ਹੈ, ਕਿੱਦਾਂ ਸਾਡਾ ਪਹਿਲਗਾਮ ਦੇ ਵਿੱਚ ਇਹਨਾਂ ਨੇ ਨਰਸੰਹਾਰ ਕੀਤਾ। ਆਪਾਂ ਸਰਕਾਰ ਦੇ ਸਖਤ ਕਹਿੰਦੇ ਆ ਵੀ ਪਲੀਜ਼ ਸਖਤ ਤੋਂ ਸਖਤ ਐਕਸ਼ਨ ਲਿਆ ਜਾਏ ਇਹਦੇ ਖਿਲਾਫ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਜੋ ਕਿ ਭਾਰਤ ਵੰਸ਼ ਸਾਡਾ ਹੈਗਾ, ਉਹਨੂੰ ਇੱਕ ਉਮੀਦ ਹੋਏ ਵੀ ਸਰਕਾਰ ਕੁਛ ਨਾ ਕੁਛ ਕਰ ਰਹੀ ਹੈ। ਕਾਫੀ ਸਰਕਾਰ ਦੀ ਵੀ ਕਮੀ ਹੈ, ਜੇ ਆਪਾਂ ਬੋਲਣ ਤੇ ਆਈਏ ਤੇ ਹੋ ਸਕਦਾ ਵੀ ਕਾਫੀ ਟਾਈਮ ਲਿਆ ਜਾਏ ਉੱਤੇ, ਪਰ ਇਹ ਹੈ ਵੀ ਚਲੋ ਫਿਰ ਵੀ ਆਪਾਂ ਸਰਕਾਰ ਨੂੰ ਕਵਾਂਗੇ ਵੀ ਜਲਦੀ ਤੋਂ ਜਲਦੀ ਇਹਦਾ ਰਿਜ਼ਲਟ ਦਿੱਤਾ ਜਾਏ ਤੇ ਸਾਡੇ ਜਿਹੜੇ ਵੀਰ ਭਰਾ ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੂੰ ਆਪਾਂ ਨਮਨ ਕਰਦੇ ਹਾਂ। ਭਗਵਾਨ ਉਹਨਾਂ ਦੀ ਆਤਮੀ ਆਤਮਾ ਨੂੰ ਸ਼ਾਂਤੀ ਦੇ। Thank you.
ਇਹ ਇੱਕ ਬੜੀ ਮੰਦਭਾਗੀ ਘਟਨਾ ਹਿੰਦੁਸਤਾਨ ਦੇ ਵਿੱਚ, ਇਹ ਕਾਲੀ ਇੱਕ ਹਿਸਟਰੀ ਦੇ ਵਿੱਚ ਲਿਖਿਆ ਜਾਣ ਵਾਲਾ ਸ਼ਬਦ ਹੈ, ਜਿਸ ਜਿਸ ਕਰਕੇ ਲੋਕੀ ਪਿੱਛੇ ਕਸ਼ਮੀਰ ਤੋਂ ਪਿੱਛੇ ਹਟ ਚੁੱਕੇ ਸੀਗੇ, ਪਰੰਤੂ ਫਿਰ ਵੀ ਸਰਕਾਰ ਦੁਆਰਾ ਆਸ਼ਵਾਸਨ ਦਿੱਤਾ ਗਿਆ ਕਿ ਹਾਲਾਤ ਬਹੁਤ ਨਾਰਮਲ ਹੈ। ਲੋਕਾਂ ਨੇ ਜਾਣਾ ਸ਼ੁਰੂ ਕਰਤਾ, ਜਿਹਦਾ ਮੁਆਵਜ਼ਾ ਲੋਕਾਂ ਨੂੰ ਅੱਜ ਦੁਬਾਰਾ ਮਿਲਿਆ ਕਿ ਅਠਾਈ ਹੱਤਿਆ ਜਿਹੜੀਆਂ ਪਹਿਲਗਾਮ ਦੇ ਵਿੱਚ ਉਹਨਾਂ ਨੇ ਕਰਵਾ ਦਿੱਤੀਆਂ। ਬੜੀ ਨਿੰਦਨੀय ਘਟਨਾ। ਅਸੀਂ ਸਾਰੇ ਕਾਂਗਰਸ ਪਾਰਟੀ ਵੱਲੋਂ ਨਰੇਸ਼ਪੁਰੀ ਦੀ ਅਧਿਅਕਸ਼ਤਾ ਦੇ ਵਿੱਚ ਇਹਦਾ ਵਿਰੋਧ ਕਰ- ਡਟ ਕੇ ਵਿਰੋਧ ਕਰਦੇ ਹਾਂ ਔਰ ਇਹਦੇ ਲਈ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਮੈਕਸਿਮਮ ਜੋ ਵੱਧ ਤੋਂ ਵੱਧ ਇਹਨਾਂ ਤੇ ਲਗਾਮ ਕੱਸੀ ਜਾ ਸਕਦੀ ਹੈ, ਉਹਨਾਂ ਨੂੰ ਕੱਸੋ। ਸਾਡੇ ਲਈ ਜੋ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਜਿਹੜੀਆਂ ਮ੍ਰਿਤਕ ਰੂਹਾਂ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਹੋਏ ਔਰ ਜਿਹੜੇ ਘਾਇਲ ਹੋਏ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਆਰਾਮ ਮਿਲੇ।
ਹਾਂਜੀ, ਅੱਜ ਦਾ ਇਹ ਰੋਸ ਪ੍ਰਦਰਸ਼ਨ ਸਾਡੇ ਸੁਜਾਨਪੁਰ ਦੇ ਐਮਐਲਏ ਸਾਹਿਬ, ਪਠਾਨਕੋਟ ਦੇ ਪ੍ਰੈਜ਼ੀਡੈਂਟ ਕਾਂਗਰਸ ਪਾਰਟੀ ਦੇ ਸ਼੍ਰੀ ਨਰੇਸ਼ਪੁਰੀ ਜੀ ਦੇ ਦਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਅੱਜ ਰੋਸ ਮਾਰਚ, ਕੈਂਡਲ ਮਾਰਚ ਕੱਢਿਆ ਹੈ। ਇਹ ਜੋ ਬਾਈ ਤਰੀਕ ਨੂੰ ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ ਕਿ ਕੁਝ ਆਤੰਕਵਾਦੀਆਂ ਨੇ ਆਪਣੀ ਬੁਜ਼ਦਿਲੀ ਦਾ ਸਬੂਤ ਦਿੰਦਿਆਂ ਹੋਇਆ ਲੋਕਾਂ ਦੇ ਨਾਂ ਪੁੱਛ ਕੇ, ਜਾਤ ਪਾਤ ਪੁੱਛ ਕੇ ਤੇ ਫਿਰ ਉਹਨਾਂ ਨੂੰ ਨਿਸ਼ਾਨਾ ਬਣਾਇਆ ਤੇ ਇੰਨੀ ਕਾਇਰਾਨਾ ਹਰਕਤ ਕੀਤੀ ਆ ਕਿ ਇਹ ਬਹੁਤ ਹੀ ਜ਼ਿਆਦਾ ਨਿੰਦਨਯੋਗ ਹੈ। ਸਾਡੀ ਸਾਰੀ ਕਾਂਗਰਸ ਪਾਰਟੀ ਤੇ ਕਾਂਗਰਸ ਦੇ ਵਰਕਰ ਅੱਜ ਇੱਥੇ ਘਾਹ ਮੰਡੀ ਸੁਜਾਨਪੁਰ ਦੇ ਵਿੱਚ ਬੜੇ ਜੋਸ਼ੋ ਖਰੋਸ਼ ਦੇ ਨਾਲ ਆਤੰਕਵਾਦੀਆਂ ਦੀ ਨਿੰਦਾ ਕਰਨ ਵਾਸਤੇ ਖੜੇ ਹੋਏ ਨੇ ਔਰ ਜੋ ਮ੍ਰਿਤਕ ਦੇਹਾਂ ਜੋ ਸਵਰਗਵਾਸ ਹੋ ਗਏ ਨੇ, ਉਹਨਾਂ ਦੀ ਆਤਮਾ ਦੀ ਸ਼ਾਂਤੀ ਮੰਗਦੇ ਹਾਂ ਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਉਹਨਾਂ ਵਿਛੜੀਆਂ ਰੂਹਾਂ ਦੇ ਪਰਿਵਾਰਾਂ ਨੂੰ ਪਿੱਛੇ ਵੱਧ ਤੋਂ ਵੱਧ ਕੰਪਨਸੇਸ਼ਨ ਦਿੱਤਾ ਜਾਵੇ ਤੇ ਆਤੰਕਵਾਦੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਰਮੀ ਦੇ ਨਾਲ ਨਾਲ ਪੁਲਿਸ ਨੂੰ ਵੀ ਫ੍ਰੀ ਹੈਂਡ ਕੀਤਾ ਜਾਵੇ ਕਿ ਤਾਂ ਜੋ ਆਤੰਕਵਾਦੀਆਂ ਨੂੰ ਵੇਖਦਿਆਂ ਹੀ ਗੋਲੀ ਮਾਰ ਦਿੱਤੀ ਜਾਵੇ। ਅਸੀਂ ਸਾਰੀ ਕਾਂਗਰਸ ਪਾਰਟੀ ਦੇਸ਼ ਦੇ ਨਾਲ ਖੜੇ ਹਾਂ, ਹਰ ਨਾਗਰਿਕ ਦੇ ਨਾਲ ਖੜੇ ਹਾਂ ਤੇ ਅਸੀਂ ਇਸ ਦੀ ਅੱਜ ਬਹੁਤ ਸਖਤ ਨਿੰਦਾ ਕਰਦੇ ਹਾਂ। ਜੈ ਹਿੰਦ, ਜੈ ਕਾਂਗਰਸ।